ਕਾਹਦੇ ਡਿਸਾਈਡ ਕੀਤਾ ਸੀਗਾ?
ਕੁਲਚੇ।
ਅੱਛਾ, ਕੁਲਚੇ।
ਅੱਛਾ, Mic ਟੈਸਟਿੰਗ ਚੱਲ ਰਹੀ ਹੈ।
ਬੂਹਾ ਖੜਕਦਾ ਆਪਣਾ, ਤੇ ਜੇ ਆਵਾਜ਼ ਲਾਈ ਨਾ ਕੋਈ ਨਹੀਂ ਹੁੰਦਾ। ਜੇ ਬਾਹਰ ਮੈਂ ਇੱਕ ਅੱਧੀ ਵਾਰੀ ਦੇਖਿਆ ਵੀ ਆ ਬਾਹਰ ਨਿਕਲ ਗਏ। ਟਾਈਮ ਤੁਸੀਂ ਦੇਖ ਸਕਦੇ ਹੋ ਵੀ 12:15 ਹੋਏ ਨੇ ਰਾਤ ਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਦਾ ਟਾਈਮ ਹੈ ਤੇ ਹੁਣ ਮੈਂ ਵਲੌਗ ਇਸ ਕਰਕੇ ਬਣਾ ਰਿਹਾ ਕਿਉਂਕਿ ਬਹੁਤ ਤਗੜੀ ਗੱਲਬਾਤ ਹੁਣ ਆਪਾਂ ਬਣਾਉਣ ਜਾ ਰਹੇ ਹਾਂ ਆਪਣੇ Vlogging ਵਾਸਤੇ। ਤੇ ਉਹ ਗੱਲਬਾਤ ਇਹ ਹੈ ਵੀ ਆਪਾਂ Mic ਮੰਗਾ ਚੁੱਕੇ ਹਾਂ ਤੇ ਇਹ ਹੁਣ ਆਪਾਂ ਸਿੰਗਲ Mic ਨਹੀਂ ਮੰਗਾਇਆ, ਇਹ ਹੈਗਾ ਜੀ ਆਪਣਾ ਡਬਲ Mic. ਆਹ ਦੇਖੋ, ਤੇ ਹੁਣ ਐਦਾਂ ਹੋਏਗਾ ਬਈ ਇੱਕ Mic ਮੈਂ ਇੱਥੇ ਲਾ ਲਾਂਗਾ, ਇੱਕ Mic ਮੰਨੀ ਲਾ ਲੇਗਾ, ਤੇ ਮੰਨੀ ਭਾਵੇਂ ਉਹ ਉੱਥੇ ਜਾ ਕੇ ਬੋਲੇ ਤੇ ਮੈਂ ਉੱਥੇ ਜਾ ਕੇ ਬੋਲਾਂ, ਤੇ ਆਵਾਜ਼ ਅਸੀਂ ਦੋਨਾਂ ਦੀ ਆਪਣੀ ਰਿਕਾਰਡ ਹੋਏਗੀ। ਬਹੁਤ ਨਜ਼ਾਰੇਦਾਰ ਗੱਲਬਾਤ ਬਣੇਗੀ ਤੇ ਬਹੁਤ ਵਧੀਆ। ਯਾਨੀ ਕਿ ਬਹੁਤ ਪਹਿਲਾਂ ਵੀ ਇੱਕ ਮੰਗਾਇਆ ਸੀ ਤੇ ਉਹ ਤੁਹਾਨੂੰ ਪਤਾ ਗਵਾਚ ਗਿਆ ਸੀ, ਹੈਨਾ, ਤੇ ਤਾਂ ਕਰਕੇ ਦੁਬਾਰਾ ਸੇਮ ਮੈਂ Boya ਦਾ ਹੀ ਮੰਗਾਇਆ। ਇਹ ਬੈਸਟ Mic ਨੇ Boya ਦੇ। ਹੁਣ ਜਿਹੜੀ ਤੁਸੀਂ ਅਗਲੀ ਆਵਾਜ਼ ਸੁਣੋਗੇ ਉਹ ਇਸ Mic ਦੀ ਹੋਏਗੀ। ਹਾਂਜੀ, ਤੇ ਹੁਣ ਜਿਹੜੀ ਤੁਸੀਂ ਆਵਾਜ਼ ਸੁਣ ਰਹੇ ਹੋ ਉਹ ਸਿੱਧਾ Mic 'ਚੋਂ ਸੁਣ ਰਹੇ ਹੋ। ਤੇ ਹੁਣ ਤੁਸੀਂ ਫਰਕ ਦੱਸਿਓ ਵੀ ਕੀ ਬਣਿਆ ਹੈ ਨਾ, ਕਿੱਦਾਂ ਦਾ ਫਰਕ ਲੱਗਿਆ। ਤੇ ਫਰਕ ਤਾਂ ਤੁਹਾਨੂੰ ਪਤਾ ਪਿਛਲੀ ਵੀਡੀਓ ਤੁਸੀਂ ਜਾ ਕੇ ਦੇਖ ਸਕਦੇ ਹੋ ਵੀ ਫਰਕ ਕੀ ਸੀਗਾ, ਤੇ ਹੁਣ ਜਿਹੜੀ ਮੇਰੀ ਪਹਿਲਾਂ ਇਸ ਤੋਂ ਪਹਿਲਾਂ ਵਾਲੀ ਆਵਾਜ਼ 'ਚ ਤੇ ਉਹਦੇ ਵਿੱਚ ਕਿੰਨਾ ਫਰਕ ਸੀ, ਹੈ ਨਾ। ਬਹੁਤ ਜ਼ਿਆਦਾ ਸ਼ੋਰ ਸ਼ਰਾਬਾ ਸੁਣਦਾ ਸੀਗਾ ਤੇ ਤਾਂ ਕਰਕੇ ਜ਼ੋਰ ਵੀ ਥੋੜ੍ਹਾ ਜਿਹਾ ਲਾਉਣਾ ਪੈਂਦਾ ਸੀ, ਥੋੜ੍ਹਾ ਜ਼ੋਰ ਦੀ ਬੋਲਣਾ ਪੈਂਦਾ। ਇਹ 'ਚ ਮੈਂ ਹੁਣ ਆਰਾਮ ਨਾਲ ਬੋਲ ਲਾਂਗਾ ਤੇ ਪ੍ਰੋਪਰ ਕਲੀਨ ਆਵਾਜ਼ ਆਏਗੀ, ਠੀਕ ਹੈ ਜੀ। ਤੇ ਫਿਲਹਾਲ ਨੰਨਾ ਸਿੰਘ ਸਾਡਾ ਇਹ ਸੋ ਚੁੱਕਿਆ। ਆਹ ਦੇਖੋ, ਇਹ ਠੀਕ ਨਹੀਂ ਸੀ ਹੈਗੀ ਤਾਂ ਕਰਕੇ ਸੋ ਗਈ। ਹੁਣ ਇਹਨੂੰ ਠੰਡ ਲੱਗ ਰਹੀ ਸੀ ਤੇ ਚੁੰਨੀ ਲਈ ਹੋਈ ਇਹਨੇ ਮੰਮੀ ਦੀ, ਆਹ ਦੇਖੋ ਸੁੱਤੀ ਪਈ ਆ।
ਬੁਖਾਰ ਬਹੁਤ ਚੜਿਆ ਕੱਲ।
ਬੁਖਾਰ ਚੜਿਆ ਹੋਇਆ ਕੱਲ੍ਹ ਦਾ। ਇਹ ਨਹਾਉਂਦੀ ਹੈ ਨਾ ਪਾਣੀ ਦੇ ਵਿੱਚ, ਜ਼ਿਆਦਾ ਨਹਾ ਲੈਂਦੀ ਹੈ ਸ਼ੌਂਕ ਸ਼ੌਂਕ ਨਾਲ ਗਰਮੀ ਗਰਮੀ ਦੇ ਵਿੱਚ, ਤੇ ਫਿਰ ਬੁਖਾਰ ਚੜ੍ਹ ਜਾਂਦਾ।
ਤੂੰ ਨਹੀਂ ਲੈ ਲਓ, ਮੰਮੀ ਨਹੀਂ ਲੈਣੇ ਨਾਲ ਖਵਾ ਲਓ।
ਹਾਂਜੀ, ਤੇ ਇਹ ਆਪਣੇ ਦਹੀਂ ਰਾਇਤਾ, ਰਾਤ ਦਾ ਖਾਣਾ ਅਸਾਂ ਦੇ ਘਰ, ਤੇ ਨਾਲੇ ਚਟਨੀ। ਆਹ ਦੇਖੋ, ਇਹ ਬੜੀ ਟੇਸਟੀ ਚਟਨੀ, ਮਨਪ੍ਰੀਤ ਬਹੁਤ ਵਧੀਆ ਚਟਨੀ ਬਣਾਉਂਦੀ ਹੈ।
Thank you.
ਹੋਰ ਕੀ, ਤੇ ਸ਼ੈਫ ਹੈ ਇਹ ਆਪਣੀ।
ਸ਼ੈਫ ਵਲੌਗਰ ਸ਼ੈਫ।
ਤੇ ਹੁਣ ਅਗਲਾ ਜਿਹੜਾ ਆਪਣਾ ਰੈਸਪੀ ਹੈ ਉਹ ਕਾਹਦੀ ਹੋ ਸਕਦੀ ਹੈ? ਕਾਹਦੇ ਡਿਸਾਈਡ ਕੀਤਾ ਸੀਗਾ?
ਕੁਲਚੇ।
ਅੱਛਾ, ਕੁਲਚੇ।
ਅੱਛਾ, Mic ਟੈਸਟਿੰਗ ਚੱਲ ਰਹੀ ਹੈ।
Mic ਟੈਸਟਿੰਗ ਵੀ ਚੱਲ ਰਹੀ ਨਾਲ ਨਾਲ। ਉਹ ਦੂਜਾ Mic ਯਾਰ ਚਾਰਜ ਨਹੀਂ ਹੈਗਾ, ਨਹੀਂ ਤਾਂ ਆਪਾਂ ਦੋਨੇ ਗੱਲਾਂ ਕਰਦੇ ਏਦਾਂ ਲਾ ਕੇ, ਇੱਕ ਤੂੰ ਲਾ ਲੈਂਦੇ, ਇੱਕ ਮੈਂ ਲਾ ਲੈਂਦਾ।
ਅੱਛਾ, ਚਲਦੇ ਵੀ ਹੈ ਨਾ ਵੈਸੇ ਸਹੀ? ਹੁਣ ਲੱਗ ਗਏ ਨੇ, ਕਨੈਕਟ ਹੋ ਗਏ ਨੇ।
ਹਾਂ ਚੱਲ, ਹਾਂ ਆਵਾਜ਼ ਤਾਂ ਆ ਰਹੀ ਹੈ।
Hello hello hello.
Hello, mic check, mic check. ਗਾਣਾ ਗਾ ਕੇ ਸੁਣਾ ਦੇ ਮਾੜਾ ਜਿਹਾ।
ਉਹ ਬਸ ਕਰੋ, ਇਹ ਫੜੋ, ਹੁਣ ਰੋਟੀ ਖਾ ਲਈਏ।
ਹਾਂਜੀ, ਤੇ ਹੁਣ ਅਸੀਂ ਬੈਠੇ ਹੋਏ ਹਾਂ ਕਿਉਂਕਿ ਨਾ ਸਾਡੇ ਬੂਹਾ ਖੜਕਣ ਦੀ ਆਵਾਜ਼ ਆਈ ਹੈ, ਤੇ ਬੂਹਾ ਖੜਕਦਾ ਆਪਣਾ, ਡਰ।
ਪਹਿਲਾਂ ਵੀ ਇੱਕ ਅੱਧੀ ਵਾਰੀ ਖੜਕਿਆ ਨਾ, ਜਦੋਂ ਉੱਧਰ ਸੌਂਦੇ ਸੀ।
ਹਾਂ ਯਾਰ। ਹਾਂ, ਤੇ ਜੇ ਆਵਾਜ਼ ਲਾਈ ਨਾ ਕੋਈ ਨਹੀਂ ਹੁੰਦਾ। ਜੇ ਬਾਹਰ ਮੈਂ ਇੱਕ ਅੱਧੀ ਵਾਰੀ ਦੇਖਿਆ ਵੀ ਹੈ ਬਾਹਰ ਨਿਕਲ ਗਏ, ਪਰ ਕੋਈ ਨਹੀਂ ਹੁੰਦਾ, ਉਹ ਖੜਕਦਾ ਰਾਤ ਨੂੰ ਹੀ ਆ ਬੂਹਾ।
ਟਾਈਮ ਸੇਮ ਹੁੰਦਾ, ਵੇਖ ਲਓ ਹੁਣ ਵੀ ਟਾਈਮ ਵਿਖਾ ਦੋ, ਉਹੀ ਟਾਈਮ ਹੈ ਹਨਾ।
ਹਾਂ, ਟਾਈਮ ਵੀ ਦੇਖ ਲਓ, ਮੈਂ ਤੁਹਾਨੂੰ ਟਾਈਮ ਦਿਖਾਉਣਾ ਟਾਈਮ ਕੀ ਹੋਇਆ ਇਸ ਟਾਈਮ। ਤੇ ਟਾਈਮ ਤੁਸੀਂ ਦੇਖ ਸਕਦੇ ਹੋ ਵੀ 12:15 ਹੋਏ ਨੇ ਰਾਤ ਦੇ। ਤੇ ਇਹ ਹਮੇਸ਼ਾ ਦਾ ਹੀ ਕੰਮ ਹੈ ਯਾਰ।
ਤੇ ਆਵਾਜ਼ ਨਾਲ ਹੀ ਉੱਠੇ ਆ ਹਨਾ।
ਇਹ ਚੱਕਰ ਕੀ ਹੈ ਯਾਰ, ਦਰਵਾਜ਼ਾ ਕਿਉਂ ਖੜਕਦਾ ਯਾਰ?
ਤੇ ਵੈਸੇ ਡਰਾਉਣ ਵਾਲੀ ਕੋਈ ਗੱਲ ਨਹੀਂ, ਇਹ ਹੁੰਦਾ ਹਮੇਸ਼ਾ ਇਦਾਂ ਹੀ ਹੈ, ਦਰਵਾਜ਼ਾ ਖੜਕਦਾ ਹੀ ਖੜਕਦਾ। ਹੁਣ ਸਾਨੂੰ ਨਹੀਂ ਪਤਾ ਕੀ ਹੈ, ਕੋਈ ਜਾਣ ਕੇ ਖੜਕਾਉਂਦਾ ਜਾਂ ਹਨਾ ਕੋਈ
ਹਾਂ, ਕੁਛ ਨਾ ਕੁਛ ਤਾਂ ਚੱਕਰ ਹੈਗਾ ਹੈ ਯਾਰ।
ਉਦਾਂ ਦਾ ਨਹੀਂ ਕੁਝ ਵੀ ਹੋਣਾ ਯਾਰ।
ਨਹੀਂ, ਸਹੀ ਗੱਲ ਆ ਯਾਰ, ਤੂੰ ਗੱਲਾਂ ਨਹੀਂ ਸੁਣੀਆਂ, ਸੱਚ ਹੁੰਦੀਆਂ ਗੱਲਾਂ। ਆਹੋ, ਸਟੋਰੀ ਸੁਣੀ ਤੂੰ?
ਲੈ।
ਸਟੋਰੀ ਕਹਿ ਰੀਅਲ ਗੱਲ ਹੈ।
ਕਾਹਦੀ?
ਉਹ ਦੱਸਦੇ ਹੁੰਦੇ ਆ ਵੀ ਮੇਰੇ ਨਾਨਕੇ ਪਿੰਡ ਹੁੰਦੀਆਂ ਸੀਗੀਆਂ ਚੀਜ਼ਾਂ ਇੱਦਾਂ।
ਹੂੰ।
ਹੋਰ ਇੱਕ ਬੰਦਾ, ਅਰੇ ਨਹੀਂ ਨਹੀਂ, ਅਰੇ ਸੀਰੀਅਸਲੀ ਯਾਰ, ਡਰਨ ਵਾਲੀ ਫੇਰ ਉਹੀ ਗੱਲਾਂ, ਸੱਚੀ ਗੱਲ ਹੈ।
ਐਵੇਂ ਮਾਰੀ ਜਾਂਦੇ, ਡਰਾਉਂਦੇ ਪਏ ਨੇ ਤੁਹਾਨੂੰ, ਡਰਿਓ ਨਾ।
ਵੈਸੇ ਤੁਸੀਂ ਆਪ ਦੱਸੋ, ਜਿਹੜੇ ਵੀਡੀਓ ਦੇਖ ਰਹੇ ਨੇ, ਵੀ ਤੁਸੀਂ ਦੱਸੋ ਤੁਹਾਨੂੰ ਯਕੀਨ ਹੈਗਾ ਕਿ ਨਹੀਂ ਹੈਗਾ, ਚੀਜ਼ਾਂ ਹੁੰਦੀਆਂ ਕਿ ਨਹੀਂ ਹੁੰਦੀਆਂ?
ਯਾਰ ਮੈਂ ਬੜੀ ਡਰਪੋਕ ਆ, ਰਾਤ ਨੂੰ ਤੁਸੀਂ 12-1 ਵਜੇ ਮੈਨੂੰ ਗੱਲਾਂ ਕਰਨ ਬਿਠਾ ਲਿਆ।
ਯਾਰ ਕਹਿੰਦੇ ਇੱਕ ਵਾਰੀ ਨਾ ਮੰਮੀ ਦੱਸ ਰਹੇ ਸੀ, ਪਤਾ ਨਹੀਂ ਹੁਣ ਮੈਂ ਨਾਮ ਨਹੀਂ ਇੱਦਾਂ ਲੈਣਾ ਹੈਗਾ, ਬਟ ਕੋਈ ਬੰਦਾ ਸੀ, ਉਹ ਕਹਿੰਦੇ ਰਾਤ ਨੂੰ ਆ ਰਿਹਾ ਇਹਦਾ ਨਾ ਅਖੰਡ ਪਾਠ ਸਾਹਿਬ ਦੀ ਡਿਊਟੀ ਲਾ ਕੇ, ਅਤੇ ਰਸਤੇ ਦੇ ਵਿੱਚ ਨਾ ਉਹਨੂੰ ਟੱਕਰ ਗਈ। ਠੀਕ ਹੈ, ਇੱਦਾਂ ਦੱਸਦੇ ਨੇ, ਮੈਨੂੰ ਐਗਜੈਕਟਲੀ ਨਹੀਂ ਪਤਾ ਹੈਗਾ, ਐਵੇਂ ਮੈਂ ਕਹਾਂ, ਬਟ ਮੈਂ ਗੱਲ ਜਿੱਦਾਂ ਦੱਸਦੇ ਨੇ ਮੈਨੂੰ ਉਹਨਾਂ ਨੇ ਕਿ ਯਾਦ ਹੈ ਵੀ ਕੋਈ ਜਨਾਨੀ ਟੱਕਰ ਗਈ, ਐਨ ਹਨੇਰੇ 'ਚ ਖੜੀ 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 ਹੋਈ ਸੀ, ਹੈਂ, ਕਾਲੇ ਜਿਹੇ ਕੱਪੜੇ ਪਾਏ ਹੋਏ, ਨੋਰਮਲ ਜਨਾਨੀਆਂ ਵਾਂਗੂ ਖੜ੍ਹੀ। ਅਤੇ ਉਹ ਕਹਿੰਦੇ ਜੀ ਜਦੋਂ ਉਹਨੇ ਨਾ ਹੱਥ ਦਿੱਤਾ ਅਤੇ ਜਿਹੜਾ ਬੰਦਾ ਸੀ ਉਹਨੂੰ ਪਤਾ ਲੱਗ ਗਿਆ ਵੀ ਇਸ ਟਾਈਮ ਤਾਂ ਇੱਦਾਂ ਕੋਈ ਜਨਾਨੀ ਰੋਕ ਹੀ ਨਹੀਂ ਸਕਦੀ, ਕੋਈ ਹੋ ਹੀ ਨਹੀਂ ਸਕਦਾ। ਫਿਰ ਉਹਦੇ ਦਿਮਾਗ 'ਚ ਆ ਗਿਆ ਵੀ ਕੁਛ ਨਾ ਕੁਛ ਇਹ ਚੱਕਰ ਹੈਗਾ ਵੀ ਹੈ ਨਾ, ਜਾਂ ਤਾਂ ਇਹ ਲੁਟੇਰੀ ਹੈ, ਲੁੱਟ ਖੋਹ ਵਾਲੀ ਹੈ, ਅਤੇ ਜਾਂ ਫਿਰ ਇਹ ਕੋਈ ਬਲਾ ਹੈ, ਕੋਈ ਦੂਜੀ ਚੀਜ਼ ਹੈ ਨਾ। ਅਤੇ ਉਹ ਕੀ ਹੋਇਆ ਵੀ ਉਹਨੂੰ ਬਿਠਾ ਲਿਆ ਉਹਨੇ, ਕਹਿੰਦਾ ਚੱਲ ਬਹਿ ਜਾ, ਕਹਿੰਦੀ ਇੱਥੇ ਤੱਕ ਛੱਡ ਦੇ। ਉਹ ਪਾਠ ਕਰਨਾ ਸ਼ੁਰੂ ਕਰਤਾ ਉਹਨਾਂ ਨੇ।
ਇਹ ਸੱਚ ਦੱਸਿਆ ਮੈਨੂੰ ਮੰਮੀ ਨੇ।
ਅਤੇ ਪਾਠ ਕਰਨਾ ਸ਼ੁਰੂ ਕਰਤਾ ਅਤੇ ਬਾਅਦ 'ਚ ਨਾ,
ਹਾਂ, ਕਹਿੰਦੀ ਜੇ ਤੂੰ ਮੂੰਹ ਦੇ ਵਿੱਚ ਇਹ ਬੁੜਬੁੜ ਨਾ ਕਰਦਾ ਹੁੰਦਾ ਤੈਨੂੰ ਮਾਰ ਦੇਣਾ ਸੀ ਹਨਾ।
ਹਾਂ ਹਾਂ, ਵੀ ਤੇਰਾ ਕੰਮ ਕਰ ਦੇਣਾ ਜੇ ਤੂੰ ਮਿਣ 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 ਨਾ ਕਰਦਾ ਹੁੰਦਾ।
ਹਾਂ, ਇਹ ਮੈਨੂੰ ਦੱਸਿਆ ਮੰਮੀ ਨੇ, ਤੁਹਾਨੂੰ ਪਛਾਵਾਂਗੇ ਜ਼ਰੂਰ, ਇਹ ਗੱਲ ਸੱਚੀ ਹੈ ਵੈਸੇ।
ਹਾਂ, ਅਤੇ ਹੋਰ ਵੀ ਗੱਲਾਂ ਇੱਦਾਂ ਦੀਆਂ ਬਹੁਤ ਨੇ। ਇੱਕ ਬੰਦਾ ਇੱਦਾਂ ਹੀ ਨਾ ਆਉਂਦਾ ਪਿਆ, ਠੀਕ ਹੈ, ਅਤੇ ਰਾਤ ਨੂੰ ਨਾ, ਜਿੱਦਾਂ ਰਾਤ ਨੂੰ ਨਹੀਂ, ਦੁਪਹਿਰ ਦਾ ਟਾਈਮ ਸੀਗਾ, ਸੁਣ ਤਾਂ ਸਹੀ ਇੱਕ ਮਿੰਟ, ਦੁਪਹਿਰ ਦਾ ਟਾਈਮ ਸੀ ਅਤੇ ਉਹ ਆ ਰਹੇ, ਠੀਕ ਹੈ, ਅਤੇ ਇਹ ਵੀ ਗੱਲ ਨਹੀਂ ਪਤਾ, ਇਹ ਮੈਂ ਨਾਮ ਨਹੀਂ ਲਵਾਂ, ਮੈਨੂੰ ਨਹੀਂ ਪਤਾ ਐਗਜੈਕਟਲੀ ਕੌਣ ਸੀਗਾ ਬੰਦਾ।
ਹਾਂ ਯਾਰ, ਤੁਸੀਂ ਕੀ ਮੈਨੂੰ ਡਰਾਈ ਜਾਂਦੇ ਹੋ।
ਅਤੇ ਉਹ ਕੀ ਹੋਇਆ ਵੀ ਜਦੋਂ ਆ ਰਹੇ ਅਤੇ ਰਸਤੇ ਦੇ ਵਿੱਚ ਨਾ ਟੈਂਟ ਲੱਗਾ ਹੋਇਆ, ਦੁਪਹਿਰ ਦਾ ਟਾਈਮ,
ਹਾਏ, ਇਹ ਵੀ ਦੱਸੀ ਸੀ।
ਟੈਂਟ ਲੱਗਾ ਹੋਇਆ ਅਤੇ ਉਹਨੂੰ ਨਾ ਏਦਾਂ ਆਵਾਜ਼ਾਂ ਮਾਰ ਲਈਆਂ, ਉਹਨੂੰ ਆਵਾਜ਼ਾਂ ਮਾਰਨ ਲੱਗ ਪਏ ਵੀ ਤੂੰ ਆ ਜਾ ਆ ਜਾ, ਹੈ ਨਾ, ਵੀ ਖਾ ਕੇ ਹਾਂ, ਖਾ ਪੀ ਕੇ ਜਾਈਂ।
ਲੰਗਰ ਛਕ ਲੈ ਹਨਾ। ਵੈਸੇ ਇਹ ਗੱਲਾਂ ਸੱਚੀਆਂ ਨੇ, ਮੰਮੀ ਨੇ ਆਪ ਦੱਸੀਆਂ ਹੋਈਆਂ ਨੇ।
ਹਾਂ, ਖਾ ਪੀ ਕੇ ਜਾਈਂ। ਤੇ ਉਹਨੂੰ ਜੀ ਜਦੋਂ ਬੁਲਾਇਆ ਅੰਦਰ, ਉੱਥੇ ਉਹਨੇ ਖਾਧਾ ਪੀਤਾ ਬੜਾ ਵਧੀਆ, ਨੋਰਮਲ ਚੱਲ ਰਿਹਾ ਸੀ ਸਾਰਾ।
ਖਾਧਾ ਪੀਤਾ ਨੀ, ਉਹਨੇ ਆਪਣੀ ਝੋਲੀ 'ਚ ਉਹ 'ਚ ਪਵਾ ਲਿਆ ਸੀ, ਉਹਦੇ ਕੋਲ ਉਹ ਸੀ ਪਰਨਾ ਵਗੈਰਾ ਸੀ ਹਾਂ।
ਹਾਂ, ਉਹ ਤੇ ਖਾ ਪੀ ਕੇ ਬਾਕੀ ਕਹਿੰਦੇ ਝੋਲੇ 'ਚ ਵੀ ਪਾ ਲਿਆ ਵੀ ਚੱਲ ਘਰਦਿਆਂ, ਉਹ ਕਹਿੰਦੇ ਵੀ ਘਰਦਿਆਂ ਵਾਸਤੇ ਵੀ ਲਈ ਜਾਈਂ। ਠੀਕ ਆ, ਜਦੋਂ ਘਰ ਜਾ ਕੇ ਦੇਖਿਆ ਵਿੱਚ ਗੰਦ ਹੈ, ਟੋਇਲਟ, ਹੱਡੀਆਂ, ਆਏ ਹਾਏ, ਉੱਥੇ ਹੀ ਬਿਮਾਰ ਹੋ ਗਿਆ ਬੰਦਾ। ਕਿੰਨੀ ਦੇਰ ਕਹਿੰਦੇ ਬਿਮਾਰ ਰਿਹਾ ਬੰਦਾ।
ਉੱਠਿਆ ਨੀ ਹੈਗਾ ਮੁੜ ਕੇ ਉਹ।
ਹੈਂ, ਦੱਸੀ ਸੀ ਨਾ ਗੱਲ। ਹੋਰ ਕੀ।
ਨਹੀਂ, ਹੁਣ ਤੁਸੀਂ ਮੈਨੂੰ 1 ਵਜੇ ਇਹ ਡਰਾਉਣ ਵਾਸਤੇ ਬਿਠਾਇਆ ਇੱਥੇ।
ਹੋਰ ਕੀ, ਨਹੀਂ ਨਹੀਂ, ਡਰਾਉਣ ਵਾਸਤੇ ਨਹੀਂ, ਗੱਲ ਆ ਸੱਚੀ।
ਵੇਖਿਓ।
ਇਹ ਹੁਣ ਇਹ ਦਰਵਾਜ਼ਾ ਖੜਕਿਆ ਨਾ, ਮੈਨੂੰ ਤਾਂ ਯਾਰ ਗੱਲਾਂ ਯਾਦ ਆ ਗਈਆਂ ਇੱਕੋਦਮ ਦਿਮਾਗ ਦੇ ਵਿੱਚ ਨਾ। ਇਹ ਇੱਕ ਸਲੇਡੇ ਦਾ ਨਾਮ ਸੁਣਿਆ, ਸਲੇਡਾ? ਕਹਿੰਦੇ ਸਲੇਡਾ ਹੁੰਦਾ।
ਆਹੋ ਆਹੋ, ਉਹ ਤੇ ਮੇਰੇ ਦਾਦੀ ਕੇ ਦੱਸਦੇ ਹੁੰਦੇ ਸੀ, ਜਿੱਥੇ ਸਾਡਾ ਮੋੜ ਨੀ ਹੈਗਾ ਬਾਹਰੋਂ ਬਾਹਰ ਫਿਰਨੀ ਤੇ ਤੇ ਉੱਥੇ ਰਹਿੰਦਾ ਹੁੰਦਾ ਸੀ।
ਹਾਂ ਹਾਂ ਹਾਂ। ਅੱਛਾ।
ਉੱਥੇ ਨਾ ਦਰਖਤ ਹੁੰਦਾ ਸੀ। ਤੇ ਉਹ ਕਈ ਵਾਰ ਪਿੰਡ ਵਾਲਿਆਂ ਨੇ ਦੇਖਿਆ, ਮਤਲਬ ਕੋਈ ਨਾ ਕੋਈ ਭੁਲੇਖਾ ਪੈਂਦਾ ਹੁੰਦਾ ਸੀ, ਉਹ ਰੂਪ ਬੜੇ ਚੇਂਜ ਕਰਦਾ ਸੀ ਨਾ, ਬਦਲਦਾ ਸੀ।
ਅੱਛਾ। ਹਾਂ ਹਾਂ, ਰੂਪ ਚੇਂਜ ਬਦਲ, ਹਾਂ।
ਤੇ ਰਾਤ ਨੂੰ ਫਿਰ ਉਸ ਟਾਈਮ ਜਦੋਂ ਮੇਰੀ ਭੂਆ ਕੇ ਹੁੰਦੇ ਸੀ, ਉਸ ਟਾਈਮ ਨਾ ਕੀ ਕਹਿੰਦੇ ਨੇ, ਇੰਨਾ ਮਤਲਬ ਘਰ ਦੇ ਵਿੱਚ ਟੋਇਲਟ ਵਗੈਰਾ ਘੱਟ ਹੀ ਹੁੰਦੀ ਸੀ, ਸ਼ਾਮ ਨੂੰ ਲੋਕੀ ਜਾਂਦੇ ਸੀ ਉੱਥੇ ਹਨਾ।
ਅੱਛਾ।
ਤੇ ਬਈ ਭੂਆ ਕੇ ਗਏ ਰਸਤੇ ਦੇ ਵਿੱਚ ਹਨਾ, ਤੇ ਉਹ ਭਾਈ ਜਿਹਾ ਸੀ ਕੋਈ, ਅੰਗਿਆਰੇ ਜਿਹੇ ਸਿੱਟਣ ਲੱਗ ਗਿਆ, ਕਦੇ ਇੱਧਰ ਕਦੇ ਇੱਧਰ ਅੱਗ ਜੇ।
ਹਾਂ। ਅੱਛਾ।
ਉਹ ਉਹਨਾਂ ਨੇ ਵੇਖ ਲਿਆ, ਉਹ ਭੱਜ ਲਈਆਂ ਉੱਥੋਂ ਵਿੱਚੋਂ ਹੀ, ਵਾਹਣਾਂ ਦੇ ਵਿੱਚੋਂ ਦੀ ਭੱਜ ਲਈਆਂ ਉਹ।
ਹਾਂ, ਅੱਛਾ।
ਉਹ ਐ ਭੂਆ ਦੱਸਦੀ ਹੁੰਦੀ ਸੱਚੀ ਗੱਲ, ਵੈਸੇ ਹੁਣ ਪਤਾ ਨੀ ਸੱਚ ਹੈ ਕਿ ਕੀ ਹੈ ਝੂਠ ਏ, ਪਰ ਉਹਨਾਂ ਨੇ ਕਿਹਾ ਦੱਸਿਆ ਸੀ ਮੈਨੂੰ ਕਸਮ ਲੱਗੇ।
ਆਹੋ, ਕਹਿੰਦੇ ਸਲੇਡਾ ਕਹਿੰਦੇ ਨਹੀਂ, ਕਾਫੀ ਲੋਕ ਦੱਸਦੇ ਨੇ, ਕਹਿੰਦੇ ਜਿਹੜਾ ਉਹ ਨਾ ਸਲੇਡਾ ਇੱਦਾਂ, ਉਹ ਪਤਾ ਕੀ ਹੋਇਆ, ਇੱਦਾਂ ਨਾ ਕੁਛ ਵੀ ਬਣ ਜਾਂਦਾ। ਉਹ ਕਹਿੰਦੇ ਪਤਾ ਨਹੀਂ ਕੌਣ ਦੱਸਦਾ ਸੀਗਾ ਉਹ, ਮਤਲਬ ਐਗਜੈਕਟਲੀ ਨਹੀਂ ਨਾਮ ਪਤਾ, ਅਤੇ ਮੈਂ ਦੱਸ ਵੀ ਨਹੀਂ ਸਕਦਾ ਜੇ ਮੈਨੂੰ ਪਤਾ ਵੀ ਹੋਏਗਾ। ਅਤੇ ਕੀ ਹੋਇਆ ਵੀ ਬੰਦਾ ਜਾ ਰਿਹਾ ਅਤੇ ਨਾ ਮੰਮੀ ਦੱਸਦੇ ਨੇ, ਅਤੇ ਜਾ ਰਿਹਾ ਅਤੇ ਉਹਨੂੰ ਨਾ ਪੈਸੇ ਲੱਭੇ। ਉਹ ਪੈਸੇ ਲੱਭੇ ਤਾਂ ਉਹਨੇ ਪੈਸੇ ਚੱਕ ਕੇ ਝੋਲੇ 'ਚ ਪਾ ਲਏ ਪਿੱਛੇ। ਝੋਲਾ ਹੁੰਦਾ ਸੀਗਾ, ਉਹਦੇ 'ਚ ਜਿੱਦਾਂ ਸਮਾਨ ਲੱਦਿਆ ਹੁੰਦਾ ਜਾਂ ਪੱਠੇ ਪੁੱਠੇ ਜਾਂ ਕੁਛ ਵੀ ਹੈ ਨਾ ਇੱਦਾਂ ਦਾ ਕੋਈ ਝੋਲਾ ਹੋਣਾ, ਉਹ 'ਚ ਪਾ ਲਿਆ। ਉਹ ਜੋ ਲਟਕਾਇਆ ਹੋਇਆ ਸੀ ਝੋਲਾ, ਉਹ ਜਿੱਦਾਂ ਜਿੱਦਾਂ ਤੁਰੀ ਜਾਓ, ਉਹ ਨਾ ਝੋਲਾ ਭਾਰਿਆ ਹੋ ਹੈਵੀ ਹੋਈ ਜਾਵੇ, ਭਾਰਾ ਹੋਈ ਜਾਵੇ, ਹੋਈ ਜਾਵੇ, ਹੈਂ। ਉਹ ਕਹਿੰਦਾ ਇਹ ਕੀ ਚੱਕਰ, ਭਾਰਾ ਕਿਉਂ ਹੋਈ ਜਾਂਦਾ? ਫਿਰ ਉਹ ਕਹਿੰਦੇ ਉਹ ਬੋਲਣ ਲੱਗ ਗਿਆ ਪਿੱਛੇ, ਕਹਿੰਦਾ ਮੈਂ ਆ, ਕਹਿੰਦਾ, ਤੇ ਕਹਿੰਦਾ ਕੱਢ ਮੈਨੂੰ ਬਾਹਰ। ਓਏ ਹੋਏ, ਉਹਨੇ ਕਹਿੰਦਾ ਪਤਾ ਨਹੀਂ ਉਹਨੇ ਫਿਰ ਮੁੜ ਕੇ ਕੀ ਕੀਤਾ ਵੀ ਉਹਨੂੰ ਛੱਡਿਆ ਨਹੀਂ, ਪਤਾ ਨਹੀਂ ਛੱਡਤਾ, ਪਤਾ ਨਹੀਂ ਖੋਲਤਾ, ਪਤਾ ਨਹੀਂ ਛੱਡਿਆ ਨਹੀਂ, ਬਈ ਕਿਸੇ ਨਹਿਰ ਨੂਰ 'ਤੇ ਜਾ ਕੇ ਛੱਡਿਆ ਜਾਂ ਇੱਦਾਂ ਦਾ ਕੁਛ ਕੀਤਾ। ਅਤੇ ਇੱਦਾਂ ਦੀ ਗੱਲ, ਇਹ ਵੀ ਗੱਲ ਦੱਸਦੇ ਆ ਵੀ ਉਹ ਵੱਡਾ ਹੋਈ ਜਾਂਦਾ ਸੀਗਾ ਵਿੱਚ ਉਹ। ਬਾਕੀ ਮੈਨੂੰ ਐਗਜੈਕਟਲੀ ਗੱਲ ਦਾ ਨਹੀਂ ਪਤਾ ਹੈਗਾ, ਇਹ ਸਟੋਰੀ ਹੈ।
ਤੇ ਅਚਾਨਕ ਸਾਰੇ ਸੋ ਗਏ ਸੀ ਰੋਟੀ ਪਾਣੀ ਖਾ ਕੇ ਹਨਾ, ਤੇ ਫਿਰ ਇੱਕਦਮ ਦਰਵਾਜ਼ੇ ਦਾ ਖੜਕਾ ਜਿਹਾ ਹੋਇਆ, ਮੈਂ ਤੇ ਪੜ੍ਹਦੀ ਪਈ ਸੀ।
ਹਾਂ ਹਾਂ,
ਤੇ ਇਹ ਹੁਣੇ ਦੁੱਧ ਗਰਮ ਕਰਕੇ ਲੈ ਕੇ ਆਈ ਹਾਂ ਮੈਂ।
ਸਹੀ ਗੱਲ ਹੈ।
ਤੇ ਅਚਾਨਕ ਹੀ ਫਿਰ ਦਰਵਾਜ਼ਾ ਜਿਹਾ ਖੜਕਿਆ, ਨਾਲੇ ਵੀ ਉੱਠ ਗਏ ਤੇ ਸੋ ਗਏ ਸੀ ਵੈਸੇ। ਤੇ ਅਚਾਨਕ ਇਹਨਾਂ ਨੇ ਵਲੋਗ ਸ਼ੁਰੂ ਕਰ ਲਿਆ।
ਹਾਂ ਹਾਂ, ਮੈਂ ਕਿਹਾ ਚੱਲ ਰਿਕਾਰਡ ਕਰਦੇ ਆ ਨਾ, ਪਰ ਅਸੀਂ ਬਾਹਰ ਨਿਕਲ ਕੇ ਤਾਂ ਦੇਖਦੇ ਨਹੀਂ ਹੈਗੇ।
ਦੇਖਿਆ ਨਹੀਂ, ਦੇਖਿਆ ਤੇ ਸੀ ਤੁਸੀਂ ਇੱਕ ਅੱਧੀ ਵਾਰ।
ਇੱਕ ਵਾਰੀ ਦੇਖਿਆ ਸੀ ਨਾ, ਉਦੋਂ ਪਤਾ ਨਹੀਂ ਸੀ, ਹੁਣ ਫਿਰ ਦੁਬਾਰਾ ਬਾਰ-ਬਾਰ ਨਹੀਂ ਨਾ ਕਹਿੰਦੇ ਦੇਖੀ ਜਾਂਦਾ। ਪਤਾ ਨਹੀਂ ਹੁਣ ਕੀ ਚੱਕਰ ਹੋਏਗਾ ਕੀ ਨਹੀਂ ਹੈ ਨਾ, ਪਰ ਇੱਦਾਂ ਦਾ ਕੁਝ ਅੱਜ ਤੱਕ ਲੱਗਿਆ ਨਹੀਂ, ਐਵੇਂ ਕਵਾਂ।
ਹਾਂ, ਵੈਸੇ ਜੇ ਤੁਹਾਨੂੰ ਕਹੀਏ ਵੀ ਅਸੀਂ ਡਰਾਨੇ ਪਏ ਹਾਂ ਜਾਂ ਕੁਛ, ਵੈਸੇ ਡਰ ਡੁਰ ਕਦੇ ਵੀ ਨਹੀਂ ਲੱਗਿਆ, ਨਾ ਇੱਦਾਂ ਦਾ ਕੁਛ ਹੋਇਆ ਨਾ ਕੁਛ ਦਿਖਿਆ।
ਹਾਂ, ਇੱਦਾਂ ਦਾ।
ਬਸ ਦਰਵਾਜ਼ਾ ਜ਼ਰੂਰ ਖੜਕਦਾ ਹਮੇ, ਉਹ ਵੀ ਕਦੇ ਕਦਾਈ ਹੈ ਨਾ, ਵਿੱਚ ਜੇ ਆਪਣੇ ਆਪ ਰੁਕ ਜਾਂਦਾ ਫਿਰ।
ਹਾਂ ਹਾਂ, ਦਰਵਾਜ਼ਾ ਜ਼ਰੂਰ ਖੜਕਦਾ। ਹਾਂ
ਹੁਣ ਉੱਧਰ ਜਦੋਂ ਸੌਂਦੇ ਸੀ ਆਪਾਂ, ਉਦੋਂ ਇੱਕ ਅੱਧੀ ਵਾਰੀ ਖੜਕਿਆ ਹੈ ਨਾ। ਤੇ ਹੁਣ ਜਾਂ ਕੱਲ ਵੀ ਖੜਕਿਆ ਸੀ ਸ਼ਾਇਦ ਮੇਰੇ ਹਿਸਾਬ ਨਾਲ।
ਹਾਂ, ਕੱਲ੍ਹ ਵੀ ਖੜਕਿਆ ਸੀ, ਕੱਲ੍ਹ ਵੀ ਖੜਕਿਆ। ਮੈਂ ਉਹੀ ਤਾਂ ਤੈਨੂੰ ਕਿਹਾ, ਦੂਜਾ ਦਿਨ ਅੱਜ ਰੈਗੂਲਰ ਇਹੀ ਟਾਈਮ 'ਤੇ ਹੁੰਦਾ ਨਾਲੇ।
ਹਾਂ, ਤੇ ਜਦੋਂ ਬਾਹਰ ਦੇਖਦੇ ਆ ਨਿਕਲ ਕੇ, ਕੋਈ ਵੀ ਨਹੀਂ ਹੁੰਦਾ ਫਿਰ। ਜਾਂ ਤੇ ਫਿਰ ਉਹਨੂੰ ਕੱਸ ਕੇ ਬੰਦ ਕਰ ਦਿੰਦੇ ਆ, ਫਿਰ ਉਹ ਥੋੜਾ ਜਿਹਾ ਜਦੋਂ ਉਹ ਹੁੰਦਾ ਫਿਰ ਉਹ ਆਪੇ ਹੀ ਸ਼ਾਇਦ ਹੋ ਜਾਂਦਾ, ਜਾਂ ਆਪਣੇ ਆਪ ਹੀ ਕੋਈ ਖੜਕਾ ਆ ਜਾਂਦਾ ਹੋਣਾ।
ਹਾਂ, ਸਹੀ ਆ। ਕੀ ਪਤਾ ਇਹ ਵੀ ਹੋ ਸਕਦਾ। ਹਾਂ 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 ਹਾਂ, ਇਹ ਵੀ ਹੋ ਸਕਦਾ।
ਤੇ ਹੁਣ ਮੈਂ ਜਿਹੜੀ ਆ ਨਾ, ਮੈਂ ਇੰਨੀ ਜ਼ਿਆਦਾ ਡਰਪੋਕ ਆ ਨਾ, ਚੀਜ਼ਾਂ ਮੈਂ ਵੇਖ ਨਹੀਂ ਸਕਦੀ ਨਾ ਮੈਂ ਸੁਣ ਸਕਦੀ।
ਕਿਉਂ
ਹੁਣ ਮੈਂ ਤੁਹਾਨੂੰ ਸਾਰੀ ਰਾਤ ਜਗਾਉਣਾ।
ਨਹੀਂ? ਤੇ ਮੇਰੀ ਗੱਲ ਸੁਣ, ਹੁਣ ਜਿੱਦਾਂ ਹੁਣ ਮੇਰੀ ਗੱਲ ਸੁਣ, ਮੈਂ ਆਵਾਜ਼ ਵੀ ਮਾਰੀ ਆ ਵੀ ਕੌਣ ਹੈ ਕੌਣ ਨਹੀਂ ਹੈ ਨਾ, ਕੋਈ ਬੋਲਿਆ ਹੀ ਨਹੀਂ। ਕੋਈ ਯਾਰ ਕੋਈ ਬੋਲੇ ਤਾਂ ਸਹੀ ਜੇ ਕੋਈ ਹੋਵੇ। ਜਾਣ ਕੇ ਥੋੜ੍ਹੀ ਕੋਈ ਖੜਕਾਏਗਾ, ਕੋਈ ਹੈ ਹੀ ਨਹੀਂ ਇੱਦਾਂ ਦਾ ਕਿ ਹਾਂ ਕੋਈ ਜਾਣ ਕੇ ਖੜਕਾਏਗਾ। ਇੱਦਾਂ ਦੀ ਤਾਂ ਕੋਈ ਗੱਲ ਹੀ ਹੈ ਨਹੀਂ।
ਮੈਂ ਤੇ ਬਹੁਤ ਜ਼ਿਆਦਾ ਡਰਪੋਕ ਆ, ਜੇ ਮੈਨੂੰ ਕੋਈ ਫਿਲਮਾਂ ਵਗੈਰਾ ਕੋਈ ਵਿਖਾਵੇ ਹੈ ਨਾ, Horror ਫਿਲਮਸ, ਮੈਂ ਉਹ ਵੀ ਨਹੀਂ ਵੇਖ ਸਕਦੀ। ਇੰਨਾ ਕਮਜ਼ੋਰ ਦਿਲ ਹੈ ਮੇਰਾ।
ਵੈਸੇ ਇੱਦਾਂ ਦਾ ਸਾਰੇ ਕਹਿੰਦੇ ਆ ਵੀ ਮੋਸਟਲੀ ਲੋਕ ਮੰਨਦੇ ਆ ਵੀ ਹੈ ਨਾ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ, ਆਤਮਾ ਹੁੰਦੀਆਂ ਨੇ, ਭੂਤ ਪ੍ਰੇਤ ਹੁੰਦੇ ਆ, ਪਰ ਅੱਜ ਤੱਕ ਅੱਖਾਂ ਨਾਲ ਤਾਂ ਕਿਸੇ ਨੇ ਵੀ ਨਹੀਂ ਦੇਖਿਆ ਮੇਰੇ ਹਿਸਾਬ ਨਾਲ।
ਜੇ ਅਸੀਂ ਤੁਹਾਨੂੰ ਕੁਛ ਕਹੀਏ ਵੀ ਹਾਂ ਵੀ ਬਾਹਰ ਏਦਾਂ ਦਿਖਦਾ ਜਾਂ ਕੁਛ, ਤੁਹਾਨੂੰ ਕੁਛ ਨਹੀਂ ਦਿਖਿਆ ਅਜੇ ਤੱਕ ਵੀ।
ਹਾਂ, ਇੱਦਾਂ ਦਾ ਤਾਂ ਕੁਛ ਵੀ ਅੱਜ ਤੱਕ ਮੈਂ ਕਹਿੰਦਾ ਮਤਲਬ
ਇਹਦੇ ਵਾਸਤੇ ਤੁਹਾਨੂੰ ਏਦਾਂ ਦੀਆਂ ਬਹੁਤ ਪੁਰਾਣੀਆਂ ਸਟੋਰੀਆਂ ਦੱਸ ਰਹੇ ਸੀ ਮੰਮੀ ਜਦੋਂ ਛੋਟੇ ਸੀ।
ਬਸ ਪਤਾ ਕੀ ਹੁੰਦਾ, ਪਤਾ ਕੀ ਹੁੰਦਾ, ਅਹਿਸਾਸ ਹੁੰਦਾ ਇੱਕ, ਜਿੱਦਾਂ ਤੁਹਾਨੂੰ ਸੁਪਨਾ ਆਉਂਦਾ ਜਾਂ ਜਾਗੋ ਮਿੱਟੀ ਕੁਛ ਇੱਦਾਂ ਦਾ ਹੁੰਦਾ। ਮੇਰੇ ਨਾਲ ਇੱਦਾਂ ਜ਼ਰੂਰ ਹੋਇਆ।
ਕੌਨਸ਼ੀਅਸ ਮਾਈਂਡ।
ਹਾਂ, ਇੱਕ ਵਾਰੀ ਮੇਰੇ ਨਾਲ ਇੱਦਾਂ ਜ਼ਰੂਰ ਹੋਇਆ ਜਾਗੋ ਮਿੱਟੀ ਕਿ ਮੇਰੀਆਂ ਅੱਧੀਆਂ ਅੱਖਾਂ ਖੁੱਲ੍ਹੀਆਂ ਹੋਈਆਂ ਅਤੇ ਅੱਧੀਆਂ ਬੰਦ ਸੀਗੀਆਂ, ਮਤਲਬ ਮੈਂ ਜਾਗ ਵੀ ਰਿਹਾ ਅਤੇ ਮੈਂ ਸੁੱਤਾ ਵੀ ਪਿਆ ਹੈ ਨਾ, ਮੈਨੂੰ ਨੀਂਦ ਚ ਵੀ ਆ ਤਾਂ ਮੈਂ ਜਾਗ ਵੀ ਰਿਹਾ, ਮੈਨੂੰ ਪਤਾ ਵੀ ਲੱਗ ਰਿਹਾ ਸਾਰਾ ਕੁਛ ਹੈ ਨਾ। ਅਤੇ ਇੱਦਾਂ ਦੀ ਸਿਚੁਏਸ਼ਨ ਸੀਗੀ। ਮੈਂ ਇੱਕ ਵਾਰੀ ਸੁੱਤਾ, ਇਕੱਲਾ ਹੀ ਸੁੱਤਾ ਪਿਆ ਛੱਤ ਦੇ ਉੱਤੇ, ਅਤੇ ਮੇਰੇ ਹਿਸਾਬ ਨਾਲ ਉਸ ਟਾਈਮ ਕੋਈ ਵੀ ਨਹੀਂ ਸੀਗਾ ਛੱਤ 'ਤੇ ਨਾ, ਮੈਂ ਇਕੱਲਾ ਹੀ ਸੁੱਤਾ ਪਿਆ ਸੀ। ਪਤਾ ਨਹੀਂ ਕੀ ਗੱਲ ਹੋਈ ਸੀ ਅਤੇ ਮੈਂ ਉੱਪਰ ਸੁੱਤਾ ਸੀ ਇਕੱਲਾ ਹੀ। ਅਤੇ ਇੱਦਾਂ ਕੀ ਹੋਇਆ ਜੀ, ਇੱਕੋ ਦਮ ਨਾ ਜਿੱਦਾਂ ਮੈਨੂੰ ਜਾਗ ਆਈ, ਮੇਰੇ ਕੋਲੋਂ ਦੀ ਨਾ ਮੇਰੇ ਪੈਰ ਦੇ ਨਾਲ ਖਹਿ ਕੇ ਇੱਕੋ ਦਮ ਕੋਈ ਔਰਤ ਟਾਈਪ ਇੱਕੋ ਦਮ ਪੈਰ ਨਾਲ ਖਹਿ ਕੇ ਲੰਘੀ ਮੇਰੇ ਪੈਰ ਦੇ ਵਿੱਚ ਪੈਰ ਮਾਰ ਕੇ। ਹੈਂ, ਉਹ ਲੰਘੀ ਤਾਂ ਭੱਜੀ ਨਾ ਜਦੋਂ, ਉਹ ਭੱਜ ਕੇ ਯਾਨੀ ਕਿ ਜਿੱਦਾਂ ਛੱਤ ਹੈ ਨਾ, ਛੱਤ ਤੋਂ ਥੱਲੇ ਡਿੱਗ ਗਈ।
ਚਿੱਟੇ ਕੱਪੜੇ ਹੈਂ।
ਯਾਰ ਹੁਣ ਤੁਸੀਂ ਕਿਉਂ ਡਰਾਈ ਜਾਂਦੇ ਹੋ?
ਤੇ ਗੱਲ ਤਾਂ ਸੁਣ, ਫੇਰ ਕੀ, ਫਿਰ ਮੈਂ ਮਤਲਬ ਮੈਂ ਜਾਗ ਵੀ ਰਿਹਾ ਪਰ ਮੇਰੇ ਤੋਂ ਉੱਠਿਆ ਨਹੀਂ ਜਾ ਰਿਹਾ। ਫਿਰ ਇੱਕੋ ਦਮ ਆਪਣੇ ਆਪ ਹੀ ਮੇਰੀ ਜਾਗ ਜਦੋਂ ਇੱਕੋ ਦਮ ਖੁੱਲੀ, ਮਾਂ ਪਸੀਨੋ ਪਸੀਨ, ਬੁਰਾ ਹਾਲ, ਇੰਨਾ ਜ਼ਿਆਦਾ ਮੈਂ ਡਰ ਗਿਆ, ਮੈਂ ਇੰਨਾ ਜ਼ਿਆਦਾ ਡਰ ਗਿਆ, ਮੇਰੀ ਉੱਠਣ ਦੀ ਵੀ ਹਿੰਮਤ ਨਹੀਂ ਪਈ ਕਿ ਹਾਂ ਮੈਂ ਉੱਠ ਜਾਵਾਂ। ਸੀਰੀਅਸਲੀ ਮੈਂ ਚਾਦਰ ਉੱਤੇ ਲੈ ਲਈ ਚੰਗੀ ਤਰ੍ਹਾਂ ਹੈ ਨਾ, ਬਸ ਮੈਂ ਬਾਹਰ ਨਹੀਂ ਨਿਕਲ ਕੇ ਦੇਖਿਆ ਮੁੜ ਕੇ। ਇੱਦਾਂ ਦਾ ਖਤਰਨਾਕ ਸੀਨ ਹੋਇਆ ਸੀਗਾ ਮੇਰੇ ਨਾਲ।
ਮੈਨੂੰ ਉਹਦਾ ਡਰ ਡੁਰ ਤੇ ਲੱਗਦਾ, ਪਰ ਜੇ ਮੈਂ ਏਦਾਂ ਕਦੇ ਵੇਖਿਆ ਕੁਛ ਏਦਾਂ ਨਹੀਂ, ਮੈਨੂੰ ਨਹੀਂ ਕਦੇ ਵੀ ਕੁਛ ਨਹੀਂ ਦਿਖਿਆ। ਵਾਹਿਗੁਰੂ ਸੱਚੇ ਪਾਤਸ਼ਾਹ ਦਿਖੇ ਵੀ ਇਹਨਾਂ ਨੇ ਮੈਨੂੰ ਉੱਥੇ ਅਟੈਕ ਹੋ ਜਾਣਾ।
ਮਤਲਬ ਯਾਰ ਦੇਖੋ, ਸਿੰਪਲ ਜੀ ਗੱਲ ਹੈ, ਜਾਗ ਅੱਖਾਂ ਨਾਲ ਤਾਂ ਕਦੀ ਵੀ ਕੁਝ ਨਹੀਂ ਦਿਖਦਾ ਹੈਗਾ। ਮਤਲਬ ਜੇ ਤੁਹਾਡੇ ਨੂੰ ਹੋਏਗਾ ਵੀ ਸੁਪਨੇ 'ਚ ਹੀ ਹੋਏਗਾ ਕੁਛ ਇੱਦਾਂ ਦਾ, ਜਾਂ ਜਾਗੋ ਮਿੱਟੀ।
ਸੁਪਨੇ 'ਚ, ਹਾਂ, ਸੁਪਨੇ 'ਚ ਤੇ ਮੈਨੂੰ ਏਦਾਂ ਡਰਾਵਣੇ ਸੁਪਨੇ ਬਥੇਰੇ ਆਏ ਨੇ।
ਹਾਂ, ਜਾਂ ਜਾਗੋ ਮਿੱਟੀ ਹੋਏਗਾ ਜੇ ਹੋਏਗਾ ਵੀ ਤੇ।
ਨਹੀਂ, ਜਾਗੋ ਮਿੱਟੀ ਨਹੀਂ, ਓਦਾਂ ਗੂੜੀ ਨੀਂਦ ਦੇ ਵਿੱਚ ਫਿਰ ਅਚਾਨਕ ਅੱਖ ਖੁੱਲ ਜਾਂਦੀ ਹੈ, ਏਦਾਂ ਤੇ ਆਉਂਦੇ, ਏਦਾਂ ਤੇ ਹਰੇਕ ਨੂੰ ਹੀ ਆਉਂਦੇ ਨੇ, ਨੋਰਮਲ ਜੀ ਗੱਲ।
ਹਾਂ, ਗੂੜੀ ਨੀਂਦ ਦੇ ਵਿੱਚ। ਹਾਂ, ਸੁਪਨੇ ਤਾਂ ਹਰੇਕ ਨੂੰ ਹੀ ਆਉਂਦੇ, ਸੁਪਨੇ ਦੀ ਗੱਲ ਹੋਰ ਹੈ।
ਹੂੰ।
ਬਟ ਜਿਹੜਾ ਤੁਸੀਂ ਅੱਧੀ ਨੀਂਦ ਤੇ ਅੱਧਾ ਜਾਗਦਾ ਹੁੰਦਾ ਨਾ ਬੰਦਾ, ਉਹ ਚੀਜ਼ ਹੋ ਸਕਦੀ ਹੈ ਖਤਰਨਾਕ। ਤੇ ਇੱਦਾਂ ਦਾ ਹੋਇਆ, ਇੱਦਾਂ ਦਾ ਅਹਿਸਾਸ, ਬਟ ਐਕਚੁਅਲੀ 'ਚ ਕਦੀ ਨਹੀਂ ਦੇਖਿਆ ਅੱਖਾਂ ਦੇ ਨਾਲ।
ਪਹਿਲਾਂ ਸੀ ਕਹਿੰਦੇ ਪੁਰਾਣੇ ਸਮਿਆਂ ਦੇ ਵਿੱਚ ਏਦਾਂ ਹੁੰਦਾ ਸੀ ਹਨਾ, ਹੁਣ ਤੇ ਕੁਛ ਨੀ ਇੰਨਾ ਦਾ ਉਹ ਖਾਸ ਨੀ ਹੈਗਾ।
ਹਾਂ ਹਾਂ, ਤੇ ਬਾਕੀ ਹੁਣ ਇੱਦਾਂ ਵੀ ਰਾਤ ਹੋ ਗਈ ਹੈ ਬਹੁਤ ਜ਼ਿਆਦਾ, ਠੀਕ ਹੈ, 12:30 ਦਾ ਟਾਈਮ ਹੈ ਤੇ ਆਪਾਂ ਹੁਣ ਆਰਾਮ ਫਰਮਾਉਣਾ। ਤੇ ਤੁਸੀਂ ਵੀ ਦੱਸਿਓ ਤੁਹਾਡੇ ਨਾਲ ਕੋਈ ਇੱਦਾਂ ਦਾ ਅੱਜ ਤੱਕ ਹੋਇਆ, ਤੁਹਾਨੂੰ ਇੱਦਾਂ ਦਾ ਕੋਈ ਅਹਿਸਾਸ ਹੋਇਆ ਹੈ ਨਾ, ਕੋਈ ਵੀ ਤੁਹਾਡੇ ਨਾਲ ਘਟਨਾ ਇੱਦਾਂ ਦੀ ਹੋਈ ਹੈ, ਸੱਚ ਹੈ ਝੂਠ ਹੈ, ਉਹ ਜ਼ਰੂਰ ਦੱਸਿਓ ਕਮੈਂਟ ਕਰਕੇ। ਤੁਸੀਂ ਕਮੈਂਟ ਨਹੀਂ ਕਰਦੇ ਹੈਗੇ, ਪਲੀਜ਼ ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ। ਤੇ ਬਾਕੀ ਹੁਣ ਆਪਾਂ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਇਹ ਵਲੌਗ ਆਪਾਂ ਹਲੇ,
ਹੁਣ ਮੇਰੇ 'ਚ ਸੌਣ ਦੀ ਹਿੰਮਤ ਨਹੀਂ ਹੈਗੀ, ਹੁਣ ਤੁਸੀਂ ਜਾਗੋਗੇ ਮੇਰੇ ਨਾਲ।
ਇਹ ਵਲੌਗ ਆਪਾਂ ਹੁਣ ਮੈਂ ਸੋਚਿਆ ਸੀ ਚੱਲ ਬਣਾਵਾਂਗਾ, ਮੈਂ Mic ਦਾ ਥੋੜ੍ਹਾ ਜਿਹਾ ਬਣਾਉਣਾ ਸੀਗਾ ਵਲੌਗ ਤੇ ਪ੍ਰੋਪਰ ਵਲੌਗ ਬਣਾਉਣਾ ਸੀ, ਪਰ ਮੌਕਾ ਜਿਹਾ ਬਣਿਆ ਨਹੀਂ ਹੈਗਾ। ਪਰ ਚਲੋ ਹੁਣ ਮੈਂ ਰਿਕਾਰਡਿੰਗ ਕਰ ਲਈ ਹੈ ਇਹ, ਚਲੋ।
ਇਹ ਉਦਾਂ ਹੀ ਬਸ ਹਨਾ, ਅਸੀਂ ਅਚਾਨਕ ਸੁੱਤੇ ਉੱਠੇ, ਥੋੜੀ ਦੇਰ ਹੀ ਹੋਇਆ ਸੀ ਸੁੱਤਿਆਂ ਨੂੰ, ਤੇ ਅਚਾਨਕ ਹੀ ਉੱਠ ਕੇ ਇਹਨਾਂ ਨੇ ਵਲੋਗ ਬਣਾ ਲਿਆ।
ਹਾਂ ਹਾਂ
ਹੁਣ ਮੈਂ ਤੇ ਥੋੜੀ ਜਿਹੀ ਠੀਕ ਕੰਡੀਸ਼ਨ 'ਚ ਸੀ, ਤਾਂ ਕਰਕੇ ਮੈਂ ਲਾਈਵ ਆ ਰਹੀ ਹਾਂ, ਤੇ ਉਹ ਥੋੜਾ ਜਿਹਾ ਹਲੇ ਏਦਾਂ ਸੀ, ਤਾਂ ਕਰਕੇ ਉਹ ਆਪਣੇ ਆਪ ਨੂੰ ਦਿਖਾ ਨਹੀਂ ਰਹੇ।
ਹਾਂ ਹਾਂ ਹਾਂ, ਤਾਂ ਕਰਕੇ, ਹਾਂ ਤਾਂ ਕਰਕੇ। ਸਹੀ ਗੱਲ ਹੈ, ਸਿਰ ਵੀ ਨਹੀਂ ਨਾ ਫਿਰ ਮੈਂ ਪ੍ਰੋਪਰ ਇੱਦਾਂ ਚੰਗਾ ਜਿਹਾ ਨਹੀਂ ਲੱਗਦਾ ਹੈਗਾ।
ਹਾਂ, ਉਹਨਾਂ ਨੇ ਪਰਨਾ ਵਗੈਰਾ ਪੱਗ ਵਗੈਰਾ ਕੁਛ ਨਹੀਂ ਬੰਨੀ, ਤਾਂ ਕਰਕੇ ਉਹ ਨਹੀਂ ਦਿਖਾ ਰਹੇ ਆਪਣੇ ਆਪ ਨੂੰ।
ਹਾਂ, ਨਾਲੇ ਆਪਾਂ ਉੱਦਾਂ ਨਾਰਮਲ ਡੇ, ਨਾਰਮਲ ਦਿਨ 'ਚ ਹੋਈਏ ਨਾ, ਫਿਰ ਕੋਈ ਗੱਲ ਨਹੀਂ, ਰੂਟੀਨ ਦੇ ਵਿੱਚ।
ਹਾਂ, ਪਰ ਕੋਈ ਪਲਾਨ ਨਹੀਂ ਸੀ ਹੈਗਾ ਸਾਡਾ ਏਦਾਂ ਵਲੋਗ ਬਣਾਉਣ ਦਾ, ਤੇ ਅਚਾਨਕ ਹਨਾ ਵੀ ਹੋ ਗਿਆ, ਤੇ ਫਿਰ ਤਾਂ ਕਰਕੇ ਬਣਾਉਣਾ ਪਿਆ।
ਹਾਂ, ਵੈਸੇ ਹੀ ਵਲੋਗ। ਹਾਂ, ਦਰਵਾਜ਼ਾ ਖੜਕਿਆ, ਮੈਨੂੰ ਇੱਦਾਂ ਲੱਗਿਆ ਹੈ ਨਾ, ਮੈਂ ਨਾਲ ਹੀ ਵੀਡੀਓ ਬਣਾਉਣੀ ਸ਼ੁਰੂ ਕਰਤੀ। ਤੇ ਬਾਕੀ ਇਸ ਵਲੋਗ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਐਂਡ, ਹੈ ਨਾ।
ਤੇ ਤੁਸੀਂ ਵਲੋਗ ਨੂੰ ਦੇਖਦੇ ਰਹੋ, ਚੈਨਲ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਓ।
ਹਾਂ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਮੈਂਟ ਵੀ ਕਰਕੇ ਦੱਸਿਓ ਤੁਹਾਨੂੰ।
ਹਾਂ, ਕਮੈਂਟ ਵੀ ਕਰਿਆ ਕਰੋ।
ਹਾਂ, ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਨਾਲ ਕੁਛ ਇੱਦਾਂ ਦਾ ਹੋਇਆ।
ਹਾਂ, ਜ਼ਰੂਰ ਦੱਸਿਓ ਵੀ ਕੋਈ ਐਦਾਂ ਦਾ ਇਨਸੀਡੈਂਟ, ਚਲੋ ਉਹ ਨਹੀਂ ਸੁਪਨੇ ਦੇ ਵਿੱਚ ਨਹੀਂ, ਉਦਾਂ ਵੀ ਏਦਾਂ ਜਾਗਦੇ ਹੋ ਤੁਸੀਂ ਜਾਂ ਹਾਂ।
ਹਾਂ ਹਾਂ, ਰੀਅਲ 'ਚ ਜੇ ਕਿਸੇ ਨੇ ਕੁਝ ਏਦਾਂ ਅਹਿਸਾਸ ਕੀਤਾ ਹੋਵੇ ਜਾਂ ਕੁਝ ਦੇਖਿਆ ਹੋਵੇ, ਉਹ ਜ਼ਰੂਰ ਦੱਸਿਓ, ਠੀਕ ਹੈ?
ਹਾਂ, ਹੁਣ ਇਹਨਾਂ ਨੇ ਕੀਤਾ ਕਿਉਂਕਿ ਇਹ 90s ਦੇ ਨੇ, 90s ਦੇ।
ਹਾਂ ਹਾਂ ਹਾਂ
ਸਾਡੇ ਵਰਗਿਆਂ ਨੇ ਨਹੀਂ ਕੁਝ ਦੇਖਿਆ, ਮਤਲਬ ਵੱਡੇ ਬਜ਼ੁਰਗਾਂ 'ਚ ਆ ਜਾਂਦੇ ਨੇ।
ਹਾਂ, ਮੈਂ 90 ਤੋਂ ਬਾਅਦ ਦਾ ਹੈ ਨਾ, 90 ਦੇ ਦਸ਼ਕ ਦਾ, ਪਹਿਲਾਂ ਦਾ ਨਹੀਂ, ਬਾਅਦ ਦਾ।
90 ਤੋਂ ਪਹਿਲਾਂ ਦੇ। ਹਾਂ, ਤੇ ਚਲੋ ਨੈਕਸਟ ਵਲੋਗ ਦੇ ਵਿੱਚ।
ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ। ਸਤਿ ਸ਼੍ਰੀ ਅਕਾਲ ਜੀ, good night, bye bye.
ਸਤਿ ਸ਼੍ਰੀ ਅਕਾਲ ਜੀ, good night, bye bye.